ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਜਦੋਂ ਤੱਕ ਕੋਈ ਜੀਵ ਇਹ ਮੰਨਦਾ ਹੀ ਨਹੀਂ ਕਿ ਉਸ ਨੂੰ ਕੋਈ ਬਿਮਾਰੀ ਵੀ ਹੈ, ਉਹ ਡਾਕਟਰ ਕੋਲ ਜਾਏਗਾ ਹੀ ਨਹੀਂ, ਇਲਾਜ ਹੀ ਨਹੀਂ ਕਰਾਏਗਾ। ਪਰ ਜਿਸ ਜੀਵ ਨੂੰ ਪਤਾ ਲੱਗਦਾ ਹੈ ਕਿ ਹਾਂ, ਮੇਰੇ ਅੰਦਰ ਬਿਮਾਰੀ ਹੈ, ਜੋ ਆਪਣੀ ਬਿਮਾਰੀ ਨੂੰ ਫੀਲ ਕਰਨਾ ਸ਼ੁਰੂ ਕਰ ਦਿੰਦਾ, ਫਿਰ ਉਹ ਡਾਕਟਰ ਕੋਲ ਵੀ ਭੱਜਦਾ ਆ। ਇਸੇ ਤਰੀਕੇ ਨਾਲ ਇੱਥੇ ਦੱਸਿਆ ਗਿਆ ਹੈ, ਜਿਸ ਮਨ ਨੂੰ ਪਤਾ ਲੱਗ ਜਾਂਦਾ ਆ ਕਿ ਉਹਨੂੰ ਕੀ ਬਿਮਾਰੀ ਹੈ, ਕਾਮ ਦੀ ਬਿਮਾਰੀ ਹੈ, ਕ੍ਰੋਧ ਦੀ ਹੈ, ਲੋਭ ਦੀ ਹੈ, ਮੋਹ ਦੀ ਹੈ ਜਾਂ ਹੰਕਾਰ ਦੀ ਹੈ, ਫਿਰ ਉਹ ਜਿਹੜਾ ਜੀਵ ਹੈ, ਉਹ ਜਿਹੜਾ ਮਨ ਹੈ, ਉਹ ਸਤਿਗੁਰ ਦੀ ਸ਼ਰਨ ਦੇ ਵਿੱਚ ਜਾਂਦਾ ਆ। ਉਹ ਲੱਭਦਾ ਆ ਕੋਈ ਇਹੋ ਜਿਹਾ ਗੁਰਮੁਖ, ਕੋਈ ਇਹੋ ਜਿਹਾ ਸਾਧੂ, ਕੋਈ ਇਹੋ ਜਿਹਾ ਸੰਤ ਜਿਹੜਾ ਉਸ ਨੂੰ ਗਿਆਨ ਦਵੇ, ਉਹ ਦਾਰੂ ਦਵੇ, ਉਹ ਦਵਾਈ ਦੱਸੇ ਜਿਸ ਦੇ ਨਾਲ ਇਹ ਪੰਜ ਜਿਹੜੇ ਵਿਕਾਰ ਨੇ ਇਹ ਦੂਰ ਹੋ ਜਾਣ। ਕਿਉਂਕਿ ਜਦੋਂ ਅੰਤ ਵੇਲਾ ਆਂਦਾ ਆ ਤੇ ਸਰੀਰ ਤਾਂ ਸੜ ਕੇ ਸੁਆਹ ਹੋ ਜਾਂਦਾ ਆ ਤੇ ਫੜਿਆ ਕੌਣ ਜਾਂਦਾ ਆ? ਫੜਿਆ ਮਨ ਜਾਂਦਾ ਆ। ਇਹ ਪੰਜੋਂ ਵੀ ਭੱਜ ਜਾਂਦੇ ਨੇ। ਫਿਰ ਮਨ ਨੂੰ ਜਿਹੜਾ ਲੇਖਾ ਦੇਣਾ ਹੈ ਉਹ ਔਖਾ ਹੋ ਜਾਂਦਾ ਆ। ਤੇ ਜਿਉਂਦੇ ਜੀ ਜਿਸ ਮਨ ਨੂੰ ਇਹ ਰਿਅਲਾਈਜ਼ ਹੋ ਜਾਂਦਾ ਆ ਕਿ ਮੇਰੇ ਅੰਦਰ ਇਹ ਬਿਮਾਰੀਆਂ ਨੇ, ਫਿਰ ਉਹ ਜੀਵ ਜਿਹੜਾ ਹੈ ਭਾਲ ਕਰਦਾ ਆ ਤੇ ਉਹ ਇਹ ਬੇਨਤੀ ਕਰਦਾ ਆ ਕਿ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਕਿ ਹੰਕਾਰ ਵੀ ਖਤਮ ਹੋ ਜਾਏ, ਕਾਮ ਵੀ ਖਤਮ ਹੋ ਜਾਏ, ਕ੍ਰੋਧ ਵੀ, ਲੋਭ ਵੀ, ਮੋਹ ਵੀ। ਕਿਵੇਂ? ਜਦੋਂ ਉਹ ਬੇਨਤੀ ਕਰਦਾ ਹੈ ਪਰਮੇਸ਼ਰ ਦੇ ਅੱਗੇ, ਪ੍ਰਭੂ ਦੀ ਸ਼ਰਨ ਦੇ ਵਿੱਚ ਜਾਂਦਾ ਆ ਕਿ ਮੈਨੂੰ ਉਹ ਗੁਰ ਦੱਸ, ਉਹ ਪ੍ਰਸਾਦ ਦੱਸ, ਉਹ ਕਿਰਪਾ ਕਰ ਕਿ ਮੇਰੇ ਜਿਹੜੇ ਇਹ ਪੰਜੋ ਰੋਗ ਦੂਰ ਹੋ ਜਾਣ। ਆਪਾਂ ਵੀ ਪਰਮੇਸ਼ਰ ਅੱਗੇ ਇਹ ਬੇਨਤੀ ਕਰਨੀ ਹੈ। ਬੇਨਤੀ ਕਰਨ ਤੋਂ ਪਹਿਲਾਂ ਆਪਾਂ ਇਸ ਚੀਜ਼ ਨੂੰ ਸੈਲਫ ਰਿਅਲਾਈਜ਼ ਕਰੀਏ ਕਿ ਸਾਡੇ ਅੰਦਰ ਇਹੋ ਜਿਹੀ ਕਿਹੜੀ ਬਿਮਾਰੀ ਹੈ, ਕਿ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ ਜਾਂ ਹੰਕਾਰ ਹੈ। ਫਿਰ ਜਦੋਂ ਅਸੀਂ ਪਰਮੇਸ਼ਰ ਅੱਗੇ ਬੇਨਤੀ ਕਰਾਂਗੇ, ਐਕਸੈਪਟ ਕਰਾਂਗੇ ਤੇ ਮਾਲਿਕ ਕਿਰਪਾ ਵੀ ਕਰੇਗਾ। ਤੇ ਇਸ ਅਸ਼ਟਪਦੀ ਦੇ ਵਿੱਚ ਅਨੇਕਾਂ ਹੀ ਉਦਾਹਰਣ ਦੇ ਕੇ ਗੁਰੂ ਸਾਹਿਬ ਜੀ ਨੇ ਸਾਨੂੰ ਜੀਵਾਂ ਨੂੰ ਸਮਝਾਉਣਾ ਕੀਤਾ ਹੈ।